Punjab ਤੇ ਹਰਿਆਣਾ ਦੇ ਕਿਸਾਨਾਂ ਦਾ ਦਿੱਲੀ ਜਾਣਾ ਲਗਭਗ ਮੁਸ਼ਕਲ ਬਣਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਵਕਤ ਇੱਕ ਗੱਲ ਸਾਫ਼ ਹੋ ਗਈ ਹੈ, ਦਿੱਲੀ ਦੇ ਪ੍ਰਸ਼ਾਸਨ ਨੇ ਹਰਿਆਣਾ ਤੇ ਪੰਜਾਬ ਸਰਕਾਰ ਨੂੰ ਵੀ ਦੇ ਨਾਲ ਤਾਲਮੇਲ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਦਿੱਲੀ ਦੇ ਵਿੱਚ ਸਰਦ ਰੁੱਤ ਇਜਲਾਸ ਜਿਹੜਾ ਚਾਲੂ ਹੈ, ਚੱਲ ਰਿਹਾ ਹੈ, ਉਸ ਦੇ ਦੌਰਾਨ ਦਿੱਲੀ ਪ੍ਰਸ਼ਾਸਨ ਦਾ, ਪੁਲਿਸ ਦਾ ਕਹਿਣਾ ਹੈ ਕਿ ਉੱਥੇ ਕਿਸੇ ਵੀ ਤਰ੍ਹਾਂ ਕਾਨੂੰਨ ਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਾ ਬਣੇ, ਸੜਕਾਂ ਜਾਮ ਨਾ ਹੋਣ। ਇਸ ਦੇ ਕਰਕੇ ਚੁਕੰਨੇ ਹੋ ਗਿਆ ਪ੍ਰਸ਼ਾਸਨ। ਔਰ ਚੁਕੰਨਾ ਹੁੰਦਿਆਂ ਹੋਇਆਂ ਹੀ ਨਾਲ ਹੀ ਗੱਲ ਇਹ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਹਰਿਆਣਾ ਦੇ ਵਿੱਚ ਮੁਕੰਮਲ ਤੌਰ ਦੇ ਉੱਤੇ ਪੰਜਾਬ ਤੋਂ ਕੋਈ ਵੀ ਟਰੈਕਟਰ ਜਾਂਦਾ ਹੈ, ਉਸ ਦੇ ਉੱਤੇ ਇਹ ਕਹਿ ਲਈਏ ਕਿ ਰੋਕ ਲਗਾ ਦਿੱਤੀ ਗਈ ਹੈ। ਹਾਲਾਂਕਿ ਟਰੈਕਟਰ ਟਰਾਲੀਆਂ ਸਣੇ ਕਿਸਾਨ ਜਥੇਬੰਦੀਆਂ ਨੇ ਵੀ ਨਾ ਜਾਣ ਦਾ ਫੈਸਲਾ ਕੀਤਾ, ਮਰਜੀਵੜੇ ਜਥੇ ਤੋਰਨ ਦੀ ਗੱਲ ਆਖੀ ਹੈ। ਬੀਤੇ ਦਿਨ ਹੋਈ ਪ੍ਰੈਸ ਕਾਨਫਰੰਸ ਦੇ ਵਿੱਚ ਵਿਸਥਾਰ ਦੇ ਨਾਲ ਖਨੌਰੀ ਬਾਰਡਰ ਤੋਂ ਕਿਸਾਨ ਆਗੂਆਂ ਵੱਲੋਂ, ਜਥੇਬੰਦੀਆਂ ਵੱਲੋਂ, ਖਾਸ ਕਰਕੇ ਜਿਹੜਾ ਨਾਨ ਪੋਲੀਟੀਕਲ ਗਰੁੱਪ ਹੈ ਐਸਕੇਐਮ ਤੇ ਕਿਸਾਨ ਮਜ਼ਦੂਰ ਮੋਰਚਾ, ਜਿਸ ਦੀ ਅਗਵਾਈ sarwan singh pandher ਦੇ ਕੋਲ ਹੈ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਮਰਜੀਵੜੇ ਜਥੇ ਜਿਹੜੇ ਭੇਜਾਂਗੇ ਉਸ ਦੇ ਵਿੱਚ 50 ਤੋਂ 100 ਦਾ ਗਰੁੱਪ ਹੋਏਗਾ ਔਰ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਉਹ ਸਫ਼ਰ ਕਰਿਆ ਕਰਨਗੇ। ਜਿੱਥੇ ਰਾਤ ਪਵੇਗੀ ਦਿੱਲੀ ਪੁੱਜਣ ਤੱਕ, ਉੱਥੇ ਹੀ ਉਹ ਰਾਤ ਕੱਟਿਆ ਕਰਨਗੇ ਔਰ ਤੋਰ ਕੇ ਜਥੇ ਭੇਜਣ ਦਾ ਐਲਾਨ ਕੀਤਾ ਗਿਆ। ਹਾਲਾਂਕਿ ਇਹ ਤੋਰਨ ਵਾਲੇ ਜਥੇ ਵੀ ਆ ਜਿਹੜੇ, ਉਹਨਾਂ ਨੂੰ ਵੀ ਪਰਮਿਸ਼ਨ ਦਿਖਾਉਣੀ ਪਵੇਗੀ, ਕਿਉਂਕਿ ਦਿੱਲੀ ਪ੍ਰਸ਼ਾਸਨ ਨੇ ਇਹ ਕਹਿ ਦਿੱਤਾ ਹੈ ਕਿ ਜੇਕਰ ਦਿੱਲੀ ਦੇ ਵਿੱਚ ਵੀ Entry ਕਰਨੀ ਹੈ, ਉਸ ਤੋਂ ਪਹਿਲਾਂ ਤਾਂ ਇੱਕ ਅੜਿੱਕਾ ਜਿਹੜਾ ਹਰਿਆਣਾ ਸਰਕਾਰ ਦਾ ਹੈ। ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦਾਅਵਾ ਕੀਤਾ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਹਰਿਆਣਾ ਦੀ ਸਰਕਾਰ ਦੇ ਕੁਝ ਮੰਤਰੀਆਂ ਵੱਲੋਂ ਇਹ ਆਖਿਆ ਗਿਆ ਕਿ ਕਿਸਾਨ ਜੇਕਰ ਜਾਣਾ ਚਾਹੁੰਦੇ ਨੇ ਸ਼ਾਂਤਮਈ ਤਰੀਕੇ ਨਾਲ ਜਾਣ ਤਾਂ ਅਸੀਂ ਨਹੀਂ ਰੋਕਾਂਗੇ, ਔਰ ਜੇਕਰ ਹੁਣ ਵੀ ਰੋਕਦੇ ਨੇ ਕਿਸਾਨਾਂ ਨੂੰ ਤਾਂ ਇਸ ਦਾ ਮਤਲਬ ਸਾਫ਼ ਹੈ, ਮਨਸ਼ਾ ਨਜ਼ਰ ਆ ਜਾਏਗੀ ਕਿ ਕਿਸਾਨ ਵਿਰੋਧੀ ਜਿਹੜੀ ਹੈ ਬੀਜੇਪੀ, ਚਾਹੇ ਉਹ ਹਰਿਆਣੇ ਦੇ ਵਿੱਚ ਹੈ ਚਾਹੇ ਸੈਂਟਰ ਦੇ ਵਿੱਚ ਹੈ, ਉਹ ਕਿਸਾਨਾਂ ਨੂੰ ਆਪਣੀ ਆਵਾਜ਼ ਚੁੱਕਣ ਦੇ ਲਈ ਦਿੱਲੀ ਜਾਣ ਹੀ ਨਹੀਂ ਦੇਣਾ ਚਾਹੁੰਦੇ। ਫਿਰ ਇਹ ਸਮਝਿਆ ਜਾਏਗਾ। ਕਿਸਾਨ ਆਗੂਆਂ ਨੇ ਪਹਿਲਾਂ ਵੀ ਕਈ ਵਾਰੀ ਕਾਲਾਂ ਦਿੱਤੀਆਂ, ਪਰ ਇਹ ਪ੍ਰੋਗਰਾਮ ਵਿੱਚ ਵਿਚਾਲੇ ਲਟਕਦਾ ਰਹਿ ਗਿਆ। ਟਕਰਾਅ ਦੀ ਸਥਿਤੀ ਪੈਦਾ ਹੋ ਗਈ ਸੀ। ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗਣ ਦੇ ਨਾਲ, ਜਿਸ ਨੂੰ ਕਿਸਾਨਾਂ ਦੇ ਵੱਲੋਂ ਸਰਕਾਰੀ ਕਤਲ ਦੱਸਿਆ ਗਿਆ, ਔਰ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਲਟਕਦਾ ਆ ਰਿਹਾ ਮਸਲਾ ਦਿੱਲੀ ਜਾਣ ਦਾ, MSP ਦੀ ਕਾਨੂੰਨੀ ਗਰੰਟੀ ਹਾਸਲ ਕਰਨ ਦੇ ਲਈ। ਸਰਦ ਰੁੱਤ ਇਜਲਾਸ ਚੱਲ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕੁਝ ਕਿਸਾਨ ਆਗੂ rahul ਗਾਂਧੀ, ਜਿਹੜੇ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਇੱਕ ਮੁਲਾਕਾਤ ਕਰ ਚੁੱਕੇ ਨੇ। ਉਸ ਮੁਲਾਕਾਤ ਤੇ ਵੀ ਵੱਡੇ ਸਵਾਲ ਉੱਠੇ ਸਨ ਔਰ ਉਦੋਂ ਵੀ ਕਾਫੀ ਜਦੋਜਹਿਦ ਹੋਈ ਸੀ, ਬਿਆਨਬਾਜ਼ੀ ਹੋਈ ਸੀ। ਪਰ ਹੁਣ ਤਾਜ਼ੀ ਜਿਹੜੀ ਗੱਲ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਦਿੱਲੀ ਪ੍ਰਸ਼ਾਸਨ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਜੇਕਰ ਪਰਮਿਸ਼ਨ ਕਿਸੇ ਦੇ ਹੱਥ ਵਿੱਚ ਹੋਏਗੀ ਕਿਸਾਨਾਂ ਕੋਲ ਪੱਕਾ ਧਰਨਾ ਲਾਉਣ ਦੀ, ਉਹਨਾਂ ਨੂੰ Entry ਦਿੱਤੀ ਜਾਏਗੀ, ਜਿਨ੍ਹਾਂ ਨੂੰ ਬਾਕੀਆਂ ਨੂੰ ਨਹੀਂ। ਪਰ ਇੱਥੇ ਸਾਫ਼ ਗੱਲ ਹੈ ਕਿ ਕੋਈ ਸਰਕਾਰ ਐਸੀ ਨਹੀਂ ਹੁੰਦੀ ਜਿਹੜੀ ਲਿਖਤੀ ਰੂਪ ਦੇ ਵਿੱਚ ਕੱਲੇ ਕੱਲੇ ਕਿਸਾਨ ਦੇ ਹੱਥ ਵਿੱਚ ਪਰਮਿਸ਼ਨ ਫੜਾ ਦੇਵੇ ਕਿ ਆਹ ਦੇਖੋ ਤੁਸੀਂ ਧਰਨਾ ਲਗਾ ਸਕਦੇ ਹੋ। ਤਾਂ ਹੁਣ ਇਹ ਗੱਲ ਆ ਜਿਹੜੀ ਗੱਲਬਾਤ ਦਾ ਸਿਲਸਿਲਾ ਵੀ ਹਾਲੇ 4 ਦਿਨ ਵਿੱਚੋਂ ਬਾਕੀ ਨੇ, ਕਿਉਂਕਿ 6 ਤਰੀਕ ਦਾ ਐਲਾਨ ਹੋਇਆ ਹੋਇਆ ਕਿਸਾਨਾਂ ਦੇ ਵੱਲੋਂ ਮਰਜੀਵੜੇ ਜਥੇ ਭੇਜਣ ਦਾ, ਪਰ ਉਹ 6 ਦਿਨ 6 ਤਰੀਕ ਆਉਣ ਤੋਂ ਪਹਿਲਾਂ ਪਹਿਲਾਂ ਕਾਫੀ ਘੰਟਿਆਂ ਦਾ ਸਮਾਂ, ਦਿਨਾਂ ਦਾ ਸਮਾਂ ਹੈ ਕਿ ਇਸ ਦੇ ਦੌਰਾਨ ਸਰਕਾਰ ਦੇ ਨਾਲ ਗੱਲਬਾਤ ਹੋ ਪਾਉਂਦੀ ਹੈ। ਹਾਲ ਦੀ ਘੜੀ ਸੰਭਵ ਨਜ਼ਰ ਨਹੀਂ ਆ ਰਿਹਾ, ਕਿਸੇ ਵੱਲੋਂ ਵੀ ਪਹਿਲ ਨਹੀਂ ਹੋ ਰਹੀ। ਹਾਲਾਂਕਿ 18 ਫਰਵਰੀ ਨੂੰ ਲਾਸਟ ਅਖੀਰਲੀ ਗੱਲਬਾਤ ਹੋਈ ਸੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ। ਹਾਲਾਂਕਿ ਉਦੋਂ ਵੀ ਕੇਂਦਰ ਸਰਕਾਰ ਨੇ ਕਿਹਾ ਕਿ ਗੱਲਬਾਤ ਦੇ ਦਰਵਾਜ਼ੇ ਖੁੱਲ੍ਹੇ ਨੇ, ਪਰ ਕਿਸਾਨਾਂ ਨੇ ਕੁਝ ਸ਼ਰਤਾਂ ਰੱਖੀਆਂ ਕਿ ਸਾਡੀਆਂ ਵੀ ਕੁਝ ਸ਼ਰਤਾਂ ਨੇ, ਫੇਰ ਹੀ ਗੱਲਬਾਤ ਅੱਗੇ ਤੁਰ ਸਕਦੀ ਹੈ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਜਦੋਂ ਵੀ ਇਸ ਮੋਰਚੇ ਦੇ ਉੱਤੇ ਕਿਸੇ ਤਰ੍ਹਾਂ ਦਾ ਹਮਲਾ ਹੁੰਦਾ ਹੈ ਜਾਂ ਤਸ਼ੱਦਦ ਢਾਇਆ ਜਾਂਦਾ ਹੈ, ਲਾਠੀਚਾਰਜ ਹੁੰਦਾ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਜਾਂ ਕਿਸਾਨ ਆਗੂ ਡੱਲੇਵਾਲ ਦੀ ਗ੍ਰਿਫਤਾਰੀ ਜਿਹੜੇ ਢੰਗ ਨਾਲ ਹੋਈ, ਹਿਰਾਸਤ 'ਚ ਲਿਆ ਗਿਆ, ਉਸ ਦੀ ਆਲੋਚਨਾ ਤਾਂ ਜ਼ਰੂਰ ਕੀਤੀ ਗਈ, ਪਰ ਸਿੱਧੇ ਤੌਰ ਤੇ ਹਮਾਇਤ ਨਹੀਂ ਹੈ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੀ ਜਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਪੰਜਾਬ ਦੀ ਵੱਡੀ ਜਥੇਬੰਦੀ ਹੈ ਸਟਰੈਂਥ ਦੇ ਤੌਰ ਦੇ ਉੱਤੇ, ਤਾਂ ਉਹਨਾਂ ਦਾ ਵੀ ਹਾਲੇ ਸਿੱਧੇ ਤੌਰ ਦੇ ਉੱਤੇ ਇਸ ਧਰਨੇ ਵਿੱਚ ਸ਼ਮੂਲੀਅਤ ਨਹੀਂ ਹੈ। ਤਾਂ ਹੁਣ ਜਿਹੜਾ ਤਾਜ਼ਾ ਬਿਆਨ ਆਇਆ ਡੀਸੀਪੀ ਪੂਰਬੀ ਦਿੱਲੀ ਦਾ, ਜਿਹੜੇ ਕਿ apurva gupta ਨੇ, ਉਹਨਾਂ ਨੇ ਕਿਹਾ ਕਿ ਸਦਨ ਚੱਲ ਰਿਹਾ ਹਾਲੇ, ਫਿਲਹਾਲ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਐਂਟਰ ਕਰਨ ਦੀ ਆਗਿਆ ਨਹੀਂ ਦਿੱਤੀ ਗਈ। ਸਾਡੀ ਕੋਸ਼ਿਸ਼ ਹੈ ਕਿ ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਕਿਸੇ ਤਰ੍ਹਾਂ ਦੀ ਵੀ ਵਿੱਚ ਜਿਹੜਾ ਅੜਿੱਕਾ ਨਾ ਪਵੇ। ਅਸੀਂ ਹਰਿਆਣਾ ਤੇ ਉੱਤਰ ਪ੍ਰਦੇਸ਼ ਪੁਲਿਸ ਦੇ ਨਾਲ ਸੰਪਰਕ ਦੇ ਵਿੱਚ ਵੀ ਹਾਂ, ਇਹ ਗੱਲ ਕਹਿ ਦਿੱਤੀ ਗਈ ਹੈ। ਔਰ ਗਸ਼ਤ ਆ ਜਿਹੜੀ ਉਹ ਵੀ ਵਧਾ ਦਿੱਤੀ ਗਈ ਆਲੇ ਦੁਆਲੇ ਬਾਰਡਰਾਂ ਦੇ ਉੱਤੇ, ਖਾਸ ਕਰਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਜਿਹੜਾ ਕਿ ਪਹਿਲਾਂ ਕਿਸਾਨਾਂ ਦੇ ਲਈ ਪੱਕਾ ਟਿਕਾਣਾ ਬਣ ਗਿਆ ਸੀ। ਲਗਭਗ ਸਵਾ ਸਾਲ ਉੱਥੇ ਬੈਠੇ ਔਰ 3 ਖੇਤੀ ਕਾਨੂੰਨ ਰੱਦ ਹੋਏ। ਹੁਣ ਬਾਰਡਰਾਂ ਦੇ ਉੱਤੇ 24 ਘੰਟੇ ਨਜ਼ਰ ਰੱਖੀ ਜਾਣ ਲੱਗੀ ਹੈ। ਹਾਲਾਂਕਿ ਕਿਸਾਨ ਆਗੂਆਂ ਨੇ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਅਸੀਂ ਕੋਈ ਇੱਕੋ ਦਮ ਸਾਰੇ ਕਿਸਾਨ ਉੱਥੇ ਨਹੀਂ ਪੁੱਜਾਂਗੇ, ਕੁਝ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਉੱਥੇ ਜਾਣਗੇ। ਆ ਰੂਟ ਵੀ ਡਾਇਵਰਟ ਕਰ ਦਿੱਤੇ ਗਏ ਨੇ, ਰੂਟ ਪਲਾਨ ਆ ਜਿਹੜੇ ਉਹ ਵੀ ਜਾਰੀ ਕੀਤੇ ਜਾਣ ਲੱਗੇ ਨੇ। ਹਾਲਾਂਕਿ ਕਿਸਾਨ ਆਗੂਆਂ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਸਾਡੀ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਦੀ ਜ਼ਿੰਮੇਵਾਰ ਹਰਿਆਣਾ ਦੀ ਹੋਵੇਗੀ। ਔਰ ਦਿੱਲੀ ਕੂਚ ਦੇ ਲਈ ਕਿਸਾਨ ਨੇਤਾ ਜਿਹੜੇ ਨੇ ਆਗੂ ਨੇ sarwan singh pandher, ਸ਼ੰਭੂ ਬਾਰਡਰ ਤੋਂ ਬਿਆਨ ਜਿਹੜਾ ਜਾਰੀ ਕੀਤਾ ਗਿਆ ਕਿ ਅਸੀਂ 1 ਦਸੰਬਰ ਤੋਂ ਸਾਡਾ ਜੱਥਾ ਜਿਹੜਾ ਪੈਦਲ ਕਈ ਚੀਜ਼ਾਂ ਲੈ ਕੇ ਬਾਰਡਰ ਕ੍ਰਾਸ ਕਰੇਗਾ ਔਰ ਪੰਜਾਬ ਦੇ ਜਿਹੜੇ ਕਿਸਾਨ ਨੇ ਹਰਿਆਣੇ ਦੇ ਰਸਤਿਓਂ ਦਿੱਲੀ ਜਾਣਗੇ ਔਰ ਸਾਡੀਆਂ ਜ਼ਰੂਰਤਾਂ ਦਾ ਪ੍ਰਬੰਧ ਹਰਿਆਣਾ ਦੀ ਜਨਤਾ ਦੇ ਉੱਤੇ ਛੱਡ ਦਿੱਤਾ ਗਿਆ ਔਰ ਪੂਰੀ ਮਦਦ ਦੀ ਉਮੀਦ ਹੈ ਉਹਨਾਂ ਨੂੰ। ਔਰ ਹਰਿਆਣਾ ਸਰਕਾਰ ਦੇ ਜਿਹੜੇ ਖੇਤੀਬਾੜੀ ਮੰਤਰੀ ਉਹਨਾਂ ਨੇ ਯੂ ਟਰਨ ਕਿਹੜਾ ਲਿਆ। ਖੇਤੀਬਾੜੀ ਮੰਤਰੀ ਸ਼ਿਆਮ ਸਿੰਘ ਰਾਣਾ ਨੇ ਜਿਹੜੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਦਿੱਤੇ ਬਿਆਨ ਦੇ ਉੱਤੇ ਕਿਸਾਨ ਪੈਦਲ ਦਿੱਲੀ ਕੂਚ ਕਰਨਗੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਇਹ ਕਿਹਾ ਗਿਆ ਸੀ। ਇਸ ਮਾਮਲੇ ਦੇ ਵਿੱਚ ਹੁਣ ਖੇਤੀਬਾੜੀ ਮੰਤਰੀ ਰਾਣਾ ਨੇ ਯੂ ਟਰਨ ਲੈ ਲਿਆ ਤੇ ਕਿਹਾ ਕਿ ਉਹ ਕਹਿ ਰਹੇ ਸੀ ਕਿ ਜਿਸ ਰਾਜ ਦੇ ਵਿੱਚ ਅੰਦੋਲਨ ਹੁੰਦਾ ਉਹ ਉਸ ਦਾ ਵਿਕਾਸ ਨਹੀਂ ਹੁੰਦਾ। ਉਹ ਕਹਿ ਰਹੇ ਨੇ ਕਿ ਕਿਸਾਨਾਂ ਦੇ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਹੈ। ਤਾਂ ਇਹ ਸਾਰੀਆਂ ਗੱਲਾਂ ਹੁਣ ਕਈਆਂ ਨੇ ਯੂ ਟਰਨ ਲੈਣੇ ਸ਼ੁਰੂ ਕਰ ਦਿੱਤੇ ਨੇ ਤੇ ਕਈਆਂ ਨੇ ਆਪਣੀ ਰਣਨੀਤੀ ਤੈਅ ਕਰ ਲਈ ਹੈ। ਕਿਸਾਨ ਅੰਦੋਲਨ ਦਾ ਦੂਜਾ ਪੜਾਅ ਦੇਖਦੇ ਹਾਂ ਕਿੱਥੇ ਜਾ ਕੇ ਖਤਮ ਹੁੰਦਾ ਹੈ ਜਾਂ ਕਿੱਥੇ ਪ੍ਰਾਪਤੀ ਕਰਕੇ ਪਿੱਛੇ ਨੂੰ ਹਟਦਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਉਹ ਜਾਰੀ ਹੈ, ਲਗਭਗ ਪੰਜਵਾਂ ਛੇਵਾਂ ਦਿਨ ਹੋ ਚੁੱਕਾ ਹੈ। ਹਾਲਾਂਕਿ ਉਹਨਾਂ ਨੇ ਬੀਤੇ ਦਿਨ ਕਾਫੀ ਵੱਡੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਮੀਡੀਆ ਦੇ ਨਾਲ ਮੁਖਾਤਬ ਹੁੰਦੇ ਰਹੇ ਸਾਰਾ ਦਿਨ। ਹਾਲਾਂਕਿ ਮੰਨਿਆ ਜਾਂਦਾ ਕਿ ਜਦੋਂ ਕੋਈ ਇਨਸਾਨ ਨੂੰ ਖਾਣ ਪੀਣ ਲਈ ਕੁਝ ਨਾ ਮਿਲੇ ਤਾਂ ਉਸ ਦੀ ਐਨਰਜੀ ਲੈਵਲ ਉਹ ਡਾਊਨ ਹੋ ਜਾਂਦਾ ਹੈ, ਸ਼ੂਗਰ ਦੇ ਲੈਵਲ ਦੇ ਵਿੱਚ ਵੀ ਉਤਰਾਅ ਚੜ੍ਹਾਅ ਆ ਜਾਂਦੇ ਨੇ। ਸ਼ੂਗਰ ਲੈਵਲ ਆ ਜਿਹੜਾ ਡਾਊਨ ਹੋਣ ਦੇ ਕਰਕੇ ਕਿਸਾਨ ਦੇ ਵਿੱਚ ਐਨਰਜੀ ਲੈਵਲ ਇੰਨਾ ਘਟਦਾ ਕਿ ਉਹ ਬੋਲ ਵੀ ਨਹੀਂ ਪਾਉਂਦਾ। ਪਰ ਜਗਜੀਤ ਸਿੰਘ ਡੱਲੇਵਾਲ ਹਾਲ ਦੀ ਘੜੀ ਮੀਡੀਆ ਦੇ ਨਾਲ ਮੁਖਾਤਬ ਹੋ ਰਹੇ ਨੇ। ਪਰ ਪਹਿਲਾਂ ਵੀ ਪੰਜਾਬ ਸਰਕਾਰ ਨੇ ਤੇ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੀ ਉਹਨਾਂ ਨੂੰ ਉੱਥੇ ਲਿਜਾਂਦਾ ਗਿਆ। ਬਾਅਦ ਵਿੱਚ ਸਮਝੌਤਾ ਹੁੰਦਾ ਕਿਸਾਨ ਜਥੇਬੰਦੀਆਂ ਦੇ ਵਿੱਚ ਤੇ ਪੁਲਿਸ ਦੇ ਵਿੱਚ, ਫਿਰ ਜਾ ਕੇ ਛੱਡਿਆ ਜਾਂਦਾ ਹੈ ਤੇ ਹੁਣ ਉਹ ਖਨੌਰੀ ਬਾਰਡਰ ਤੇ ਬੈਠੇ ਨੇ। ਹੁਣ ਦੇਖਦੇ ਹਾਂ ਕਿ ਦਿੱਲੀ ਦੇ ਵਿੱਚ ਕਿਸਾਨਾਂ ਦੀ Entry ਕਿੱਥੇ ਹੁੰਦੀ ਹੈ ਜਾਂ ਕਦੋਂ ਹੁੰਦੀ ਹੈ। ਕੀ ਹੁਣ ਜਿਸ ਤਰ੍ਹਾਂ ਦੀਆਂ ਰੁਕਾਵਟਾਂ ਤੇ ਜਿਸ ਤਰ੍ਹਾਂ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ, ਉਸ ਦੇ ਨਾਲ ਕਿਸਾਨ ਦਿੱਲੀ ਐਂਟਰ ਕਰ ਵੀ ਪਾਉਣਗੇ ਕਿ ਨਹੀਂ ਕਰ ਪਾਉਣਗੇ। ਫਿਲਹਾਲ ਹਰਿਆਣੇ ਦੇ ਵਿੱਚ ਪੰਜਾਬ ਦੀ ਤਰਫੋਂ ਕੋਈ ਟਰੈਕਟਰ ਵੀ ਲਿਜਾਣ ਦੇ ਉੱਤੇ ਰੋਕ ਲਗਾਈ ਹੋਈ ਹੈ, ਪਾਬੰਦੀ ਲਗਾਈ ਗਈ ਹੈ। ਹਰਿਆਣਾ ਸਰਕਾਰ ਦੇ ਅੜਿੱਕੇ ਕਰਕੇ ਪੰਜਾਬ ਦੇ ਜਿਹੜੇ ਕਿਸਾਨ ਸੀ ਜਾਂ ਹਰਿਆਣੇ ਦੇ ਕਿਸਾਨ ਸੀ, ਉਹਨਾਂ ਨੂੰ ਦੋਵਾਂ ਨੂੰ ਮਿਲ ਕੇ ਇਹਨਾਂ ਬਾਰਡਰਾਂ ਦੇ ਉੱਤੇ ਹੀ ਬੈਠਣਾ ਪਿਆ, ਡੇਰਾ ਲਾਉਣਾ ਪਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਕੀ ਕੀ ਅਪਡੇਟ ਆਉਂਦਾ। ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।